ਦੋਸਤੋ, ਆਹ ਦੇਖੋ ਇੱਟਾਂ ਚੱਕਦੀਆਂ ਸਵੇਰੇ ਸਵੇਰੇ। ਆ ਯੂਪੀ ਬਿਹਾਰ ਦੇ ਲੋਕ ਆ ਬਲਦ ਲੈ ਕੇ ਆ ਸਵੇਰੇ ਸਵੇਰੇ ਭਗਤ ਸਿੰਘ ਨਗਰ, ਆ ਦੇਖੋ ਕੋਠੀ ਬਣਦੀ ਪਈ ਆ, ਆ ਕੋਠੀ ਬਣਦੀ ਆ, ਕੋਲ ਖੜ ਕੇ ਇੱਟਾਂ ਚੱਕਦੀਆਂ ਪਈਆਂ ਨੇ। ਇਹ ਤਾਂ ਮੈਂ ਗੱਡੀ ਰੋਕ ਕੇ ਇਹਨਾਂ ਤੋਂ ਉਤਰਵਾ ਰਿਹਾ। क्या ना, कहाँ रहते, कहाँ पे हो?
हम लोग तो बहुत दूर रहते, चुंगी।
हाँ, फिर यहाँ पे ईंटें उठाने आए लोगों की? उतारो सारी। ਦੇਖੋ ਲੋਗੋ, ਇੱਟਾਂ ਚੱਕਦੇ ਪਏ ਲੋਕ ਸਵੇਰੇ ਸਵੇਰੇ, ਇਹ ਯੂਪੀ ਬਿਹਾਰ ਦੇ ਲੋਕ। उतारो ईंटें, उतारो ईंटें।
अंकल जी।
मैं पुलिस बुलाऊंगा अभी, पुलिस अभी बुलाऊंगा, यहीं पे बुलाऊंगा, अभी बुलाऊंगा। ਦੇਖੋ ਚੋਰੀ ਕਰਦੀਆਂ ਪਈਆਂ, ਇੱਟਾਂ ਚੋਰੀ ਕਰ ਰਹੀਆਂ। ਇਹ 7 ਰੁਪਏ ਦੀ ਇੱਟ ਹੈ ਇਹ। निकालो बाहर, सभी की सभी निकालो, सारी निकालो। ਆ ਦੇਖੋ, ਆ ਦੇਖੋ ਲੋਕੋ, ਸਵੇਰ ਦਾ ਵਕਤ ਹੈ, ਧੁੰਦ ਦਾ ਮੌਸਮ ਦਾ ਫਾਇਦਾ ਉਠਾ ਰਹੇ ਆ ਇਹ ਲੋਕ। ਆ ਦੇਖੋ ਕੋਠੀ ਬਣਦੀ ਪਈ ਆ ਔਰ ਆ ਇੱਟਾਂ ਚੱਕਦੀਆਂ ਪਈਆਂ ਨੇ। ਔਰ ਮੈਂ ਜਦੋਂ ਇਹਨਾਂ ਨੂੰ ਰੋਕਿਆ, ਆ ਮੇਰੀ ਗੱਡੀ ਖੜੀ ਆ, ਔਰ ਇਹਨਾਂ ਨੂੰ ਰੋਕਿਆ ਮੈਂ, ਇੱਟਾਂ ਚੱਕ, उतारो सर। मतलब क्या तुम्हारा चोरी करने का सुबह सुबह? हाँ, बीन के लाओ, उतारो इनको। ਆ ਦੇਖੋ ਇੱਟਾਂ, ਆ ਦਿਖਾ ਸਕਦਾ ਮੈਂ ਤੁਹਾਨੂੰ। ਆ ਦੇਖੋ, ਆ ਦੇਖੋ, ਹੁਣ ਉਤਾਰਦੀਆਂ ਪਈਆਂ ਨੇ। ਇਹ ਤਿੰਨ ਜਾਣੀਆਂ ਸਵੇਰੇ ਸਵੇਰੇ ਆ ਠੇਲਾ ਲੈ ਕੇ ਇੱਟਾਂ ਚੋਰੀ ਕਰਦੀਆਂ। ਲੋਕੀ ਕਿੱਦਾਂ ਮਜ਼ਦੂਰੀ ਦੇ ਲੋਕ ਬੈਂਕਾਂ ਤੋਂ ਲੋਨ ਲੈ ਕੇ ਮਕਾਨ ਬਣਾਉਂਦੇ ਆ ਔਰ ਇਹ ਇੱਟ ਭੱਠੇ ਤੇ ਲੈਣ ਜਾਓ, 7000 ਰੁਪਏ ਦੀ 1000 ਇੱਟ ਆ। ਔਰ ਇਹ ਪੁਰਾਣੀਆਂ ਇੱਟਾਂ ਚੱਕ ਕੇ ਇਹ ਫਿਰ ਇਹਨਾਂ ਦੀ ਰੋੜੀ ਕੁੱਟਦੇ ਆ ਔਰ ਇਹ ਵੇਚਦੇ ਆ। ਉਤਾਰ ਦੇ ਇੱਟਾਂ, ਉਤਾਰ ਸਾਰੀਆਂ, ਉਤਾਰੋ। ਦੇਖੋ, ਆ ਦੇਖੋ, ਰੰਗੇ ਹੱਥੀਂ ਫੜੀਆਂ ਤਿੰਨ ਜਨਾਨੀਆਂ। ਭਗਤ ਸਿੰਘ ਨਗਰ ਜੀ ਬਲਾਕ। ਆ ਕੋਠੀ ਦੇਖੋ ਤੁਸੀਂ, ਕੋਠੀ ਦੇ ਕੋਲ ਇੱਟਾਂ ਉਤਾਰਦੀਆਂ ਪਈਆਂ ਨੇ, ਕਿਉਂਕਿ ਮੈਂ ਫੜ ਲਈਆਂ। ਆ ਦੇਖੋ, ਇਹ ਚੋਰ ਨੇ ਔਰਤਾਂ, ਇਹਨਾਂ ਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ। ਆ ਦੇਖੋ, ਦੇਖੋ, ਆ ਬਲਦ ਰੱਖਿਆ ਹੋਇਆ। ਇਹ ਔਰਤਾਂ ਆਪੇ ਹੀ ਚਲਾਉਂਦੀਆਂ ਨੇ ਬਲਦ ਨੂੰ ਔਰ ਆਪੇ ਹੀ ਇਹ ਇੱਟਾਂ ਇਕੱਠੀਆਂ ਕਰਦੀਆਂ ਨੇ ਆਲੇ ਦੁਆਲੇ ਲੋਕਾਂ ਦੀਆਂ ਜਿਹੜੀਆਂ ਪਈਆਂ ਨੇ, ਤੇ ਉਹ ਆਹੀ ਚੱਕ ਕੇ ਲੈ ਜਾਂਦੀਆਂ ਨੇ। ਆ ਦੇਖ ਸਕਦੇ ਹੋ ਤੁਸੀਂ, ਦੇਖੋ, ਆ ਦੇਖੋ, ਹੁਣ ਜਿੱਥੇ ਜੀ ਕੀਤਾ ਲਾਹਤੀਆਂ। ਉਤਾਰ ਦੇ ਆ ਵੀ।
अरे उतारी बाबू।
ਇਹ ਲੈ।
उतार देंगे बाबू को नहीं।
ਆ ਦੇਖੋ ਭੱਜ ਗਈਆਂ, ਆ ਦੇਖੋ ਭੱਜਦੀਆਂ ਪਈਆਂ, ਆ ਦੇਖੋ, ਆ ਭੱਜ ਗਈਆਂ। ਆ ਦੇਖੋ ਸ਼ਹੀਦ ਭਗਤ ਸਿੰਘ ਨਗਰ, ਆ ਦੇਖੋ, ਆ ਦੇਖੋ, ਆ ਦੇਖ ਰਹੇ ਹੋ ਤੁਸੀਂ ਸਿਟੀ ਸੈਂਟਰ ਦੇ ਕੋਲ ਇਹ ਔਰਤਾਂ ਇੱਟਾਂ ਚੋਰੀ ਕਰਦੀਆਂ ਨੇ। ਆ ਦੇਖੋ, ਧੁੰਦ ਦਾ ਫਾਇਦਾ ਉਠਾਉਂਦੀਆਂ ਹੋਈਆਂ। ਬੈਂਕਾਂ ਤੋਂ ਲੋਨ ਲੈ ਕੇ ਲੋਕ ਮਕਾਨ ਬਣਾਉਂਦੇ ਆ ਔਰ ਇਹ ਔਰਤਾਂ ਇੱਟਾਂ ਚੋਰੀ ਕਰਦੀਆਂ ਨੇ।
ਦੋਸਤੋ, ਇਸ ਵੇਲੇ ਆਪਾਂ ਜੀ ਬਲਾਕ ਦੇ ਵਿੱਚ ਭਗਤ ਸਿੰਘ ਨਗਰ 'ਚ ਹਾਂ ਔਰ ਤੁਹਾਨੂੰ ਮੈਂ ਦਿਖਾਇਆ, ਬਕਾਇਦਾ ਸਾਰਾ ਲਾਈਵ ਦਿਖਾਇਆ। ਆਹ ਔਰਤਾਂ ਇੱਥੇ ਸਵੇਰੇ ਸਵੇਰੇ ਆਹ ਦੇਖੋ ਢੇਰ ਲਾ ਕੇ ਗਈਆਂ। ਆਹ ਦੇਖੋ, ਆਹ ਇੱਟਾਂ ਉਤਾਰੀਆਂ ਉਹਨਾਂ ਨੇ ਔਰ ਆਹ ਕੋਠੀ ਬਣਦੀ ਪਈ ਆ। ਕੋਠੀ ਦੇ ਆਲੇ ਦੁਆਲੇ ਉਹ ਇੱਟਾਂ ਚੱਕ ਕੇ ਲੱਗੇ। ਆਹ ਦੇਖੋ ਇੱਟਾਂ ਸਿੱਟੀਆਂ, ਆਹ ਸਾਰੀਆਂ ਇੱਟਾਂ ਇੱਥੋਂ ਚੱਕ ਕੇ ਗਈਆਂ ਨੇ। ਪਤਾ ਨਹੀਂ ਗਰੀਬ ਬੰਦਾ ਵਿਚਾਰਾ ਕਿੰਨੀ ਮੁਸ਼ਕਲ ਬੈਂਕ ਤੋਂ ਲੋਨ ਲੈ ਕੇ ਕਿਸ਼ਤਾਂ ਭਰੂਗਾ ਤੇ ਇਹ ਔਰਤਾਂ ਉਹਨਾਂ ਦੀਆਂ ਇੱਟਾਂ ਚੱਕ ਕੇ ਲੈ ਕੇ ਜਾ ਰਹੀਆਂ ਸੀ, ਜਿਹੜੀਆਂ ਕਿ ਮੈਂ ਰੰਗੇ ਹੱਥੀਂ ਫੜੀਆਂ, ਤੁਹਾਨੂੰ ਮੈਂ ਦਿਖਾਇਆ।